ਗੁਰੂ ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਕੁ ਗੱਲਾਂ ਅੱਜ ਮੈਂ ਆਪਣੇ ਆਪ ਨੂੰ ਪ੍ਰਚਾਰਕ ਕਹਾਉਣ ਦਾ ਦਾਅਵਾ ਕਰਨ ਵਾਲੇ ਅਮਰੀਕ ਸਿੰਘ ਚੰਡੀਗੜ੍ਹੀਏ ਦੇ ਨਾਲ ਕਰਨੀਆਂ ਚਾਹੁੰਦਾ। ਤਾਜ਼ਾ ਤਾਜ਼ਾ ਜੋ ਇਸ ਦੀ ਕੋਈ 5-6 ਮਿੰਟ ਦੀ ਵੀਡੀਓ ਆਈ, ਤੁਸੀਂ ਸਾਰਿਆਂ ਸੁਣੀ ਹੋਵੇਗੀ, ਦੇਖੀ ਹੋਵੇਗੀ। ਇਹਦੇ ਬਾਰੇ ਮੈਂ ਕੁਝ ਬਚਨ ਕਰਨਾ ਚਾਹੁੰਦਾ। ਪਹਿਲੀ ਗੱਲ, ਕਿਸੇ ਵੀ ਮੁੱਦੇ ਦਾ ਕੋਈ ਵਿਰੋਧ ਕੀਤਾ ਜਾਵੇ ਜੋ ਮੁੱਦਾ ਪੰਥ ਨਾਲ ਸੰਬੰਧਿਤ ਹੈ, ਤਾਂ ਉਸ ਦੇ ਦੋ ਮੁੱਖ ਤੌਰ ਤੇ ਕਾਰਨ ਹੁੰਦੇ ਨੇ। ਇੱਕ ਤਾਂ ਉਹਨਾਂ ਮੁੱਦਿਆਂ ਪ੍ਰਤੀ ਅਣਜਾਣਤਾ ਤੇ ਅਗਿਆਨਤਾ, ਪਤਾ ਨਾ ਹੋਣਾ ਕਿ ਅਸਲੀ ਗੱਲ ਕੀ ਹੈ। ਤੇ ਦੂਸਰਾ ਕਾਰਨ ਇਹੋ ਜਿਹੇ ਲੋਕਾਂ ਦਾ ਹੁੰਦਾ ਹੈ ਕਿ ਪਤਾ ਤਾਂ ਹੈ ਅਸਲੀਅਤ ਦਾ, ਪਰ ਉਸ ਅਸਲੀਅਤ ਨੂੰ ਜਾਣ ਬੁੱਝ ਕੇ ਛੁਪਾਉਂਦਿਆਂ ਹੋਇਆਂ ਆਪਣੇ ਵੱਲੋਂ ਗੱਲਾਂ ਬਣਾ ਬਣਾ ਕੇ ਕਰਨੀਆਂ, ਜਿਸ ਨੂੰ ਆਪਾਂ ਜ਼ਾਹਰਾ ਲਫ਼ਜ਼ਾਂ ਵਿੱਚ ਬੇਈਮਾਨੀ ਕਹਿ ਸਕਦੇ ਹਾਂ। ਹੁਣ ਇਹ ਅਮਰੀਕ ਸਿੰਘ ਤੇ ਇਹਦੇ ਸਾਥੀ ਦੱਸਣ ਕਿ ਜੋ ਤੁਸੀਂ ਬਿਨਾਂ ਮਤਲਬ ਦਮਦਮੀ ਟਕਸਾਲ ਤੇ ਪੁਰਾਤਨ ਜਥੇਬੰਦੀਆਂ ਦਾ ਵਿਰੋਧ ਕਰਨਾ ਆਰੰਭਿਆ ਹੈ, ਉਹਨਾਂ ਮਹਾਨ ਜਥੇਬੰਦੀਆਂ ਦੀ ਸੇਵਾ ਬਾਰੇ ਤੇ ਉਹ ਜਿਹੜੇ ਗੁਰਮਤਿ ਸਿਧਾਂਤ ਨੂੰ ਅਪਣਾ ਕੇ ਚੱਲ ਰਹੀਆਂ ਉਹਨਾਂ ਬਾਰੇ ਤੁਸੀਂ ਅਣਜਾਣ ਹੋ ਕਿ ਜਾਂ ਤੁਸੀਂ ਬੇਈਮਾਨ ਹੋ, ਇਹ ਤੁਸੀਂ ਆਪ ਦੱਸੋ। ਕੁਝ ਗੱਲਾਂ ਜਿਹੜੀਆਂ ਅਮਰੀਕ ਸਿੰਘ ਦਾ ਮੈਂ ਇਹਦੀ ਕਹੀ ਵੀਡੀਓ ਵਿੱਚੋਂ ਸਾਂਝੀਆਂ ਕਰਨੀਆਂ ਚਾਹੁੰਦਾ ਹਾਂ। ਸਭ ਤੋਂ ਪਹਿਲਾਂ ਇਹਨੇ ਬੜੀ ਘੁਮਾ ਫਿਰਾ ਕੇ ਇੱਕ ਬੇਥਵੀ ਜਿਹੀ ਗੱਲ ਕੀਤੀ ਕਿ ਅਖੇ ਜੀ ਆਪਣੇ ਆਪ ਨੂੰ ਸੰਤ ਕਹਾਉਣ ਵਾਲਿਆਂ ਨੇ, ਡੇਰੇਦਾਰਾਂ ਨੇ ਪ੍ਰਚਾਰਕ ਹੋਣ ਦਾ ਨਕਾਬ ਪਾਇਆ। ਭਲਿਆ ਨਕਾਬ ਉਹਨਾਂ ਗੁਰਮੁਖਾਂ ਪਿਆਰਿਆਂ ਨੇ ਨਹੀਂ ਪਾਇਆ ਜਿਨ੍ਹਾਂ ਨੇ ਆਪਣਾ ਸਾਰਾ ਜੀਵਨ ਗੁਰਬਾਣੀ ਦੇ ਆਸ਼ੇ ਮੁਤਾਬਕ ਗੁਜ਼ਾਰਿਆ, ਬਾਣੀ ਬਾਣੇ ਦੇ ਧਾਰਨੀ ਰਹੇ, ਗੁਰਮਤਿ ਰਹਿਤ ਮਰਜ਼ਾਦਾ ਵਿੱਚ ਪਰਪੱਕ ਰਹੇ, ਆਪਣੇ ਜੀਵਨ ਦਾ ਇੱਕ ਇੱਕ ਪਲ ਜਿਨ੍ਹਾਂ ਕੌਮ ਵਾਸਤੇ ਜੀਵਿਆ ਔਰ ਗੁਰਮਤਿ ਦੇ ਗੂੜ੍ਹ ਸਿਧਾਂਤ ਨੂੰ ਕੇਵਲ ਸਮਝਿਆ ਹੀ ਨਹੀਂ ਬਲਕਿ ਆਪਣੇ ਜੀਵਨ ਅੰਦਰ ਧਾਰਨ ਵੀ ਕੀਤਾ। ਉਹਨਾਂ ਗੁਰਮੁਖਾਂ ਪਿਆਰਿਆਂ ਸੰਤਾਂ ਮਹਾਤਮਾ ਨੇ ਨਕਾਬ ਨਹੀਂ ਪਾਇਆ ਪ੍ਰਚਾਰਕ ਹੋਣ ਦਾ। ਨਕਾਬ ਤੇਰੇ ਵਰਗੇ ਜਿਹੜੇ ਨੇ ਇਹ ਪਾਈ ਬੈਠੇ ਨੇ, ਜਿਹੜੇ ਹੈਨ ਤਾਂ ਕਾਮਰੇਡੀ ਸੋਚ ਦੇ ਮਾਲਕ, ਗੁਰਮਤਿ ਸੋਚ ਨੇੜੇ ਤੇੜੇ ਵੀ ਨਹੀਂ ਲੰਘੀ, ਤੇ ਆਪਣੇ ਆਪ ਨੂੰ ਆਪਣੇ ਮੂੰਹੋਂ ਹੀ ਤੁਸੀਂ ਗੁਰਮਤਿ ਦੇ ਸੱਚ ਦੇ ਪ੍ਰਚਾਰਕ, ਤਤ ਗੁਰਮਤਿ ਦੇ ਪ੍ਰਚਾਰਕ ਹੁੰਦੇ ਹੋ। ਇਹ ਨਕਾਬ ਤੁਹਾਡੇ ਵਰਗਿਆਂ ਦੇ ਚਿਹਰਿਆਂ ਤੇ ਪਏ ਹੋਏ ਨੇ। ਦੂਸਰੀ ਗੱਲ ਜਿਹੜੀ ਤੂੰ ਕਛਹਿਰੇ ਦੀ ਕੀਤੀ ਹੈ, ਤੂੰ ਤੇ ਤੇਰਾ ਲਾਣਾ ਸਾਰੇ ਹੀ ਇਹ ਦੱਸਣ, ਦਮਦਮੀ ਟਕਸਾਲ ਦੀ ਜਾਂ ਹੋਰ ਕਿਸੇ ਵੀ ਸੰਪਰਦਾ ਦੀ ਕਿਹੜੀ ਪੁਸਤਕ ਵਿੱਚ, ਕਿਹੜੀ ਕਿਤਾਬ ਵਿੱਚ, ਕਿਹੜੀ ਜਗ੍ਹਾ ਜਾਂ ਕਿਹੜੀ ਕਿਤੇ ਆਡੀਓ ਕੈਸਟ ਜਾਂ ਵੀਡੀਓ ਕੈਸਟ ਵਿੱਚ ਕਿਸੇ ਨੇ ਇਹ ਕਿਹਾ ਹੈ ਕਿ ਕਛਹਿਰਾ ਹਨੂਮਾਨ ਨੇ ਦਿੱਤਾ ਹੈ? ਤੁਹਾਨੂੰ ਗੱਲ ਦੀ ਸਮਝ ਨਹੀਂ ਲੱਗਦੀ, ਇੰਨਾ ਤੁਹਾਡਾ ਖਰ ਦਿਮਾਗ ਹੈ, ਤੇ ਜਾਂ ਫਿਰ ਉਹੀ ਗੱਲ ਕਿ ਸਮਝਦੇ ਹੋਏ ਵੀ ਤੁਸੀਂ ਬੇਈਮਾਨ ਹੋ ਕਿ ਜਾਣਬੁੱਝ ਕੇ ਗੱਲਾਂ ਨੂੰ ਘੁਮਾ ਫਿਰਾ ਕੇ ਕਰਦੇ ਹੋ। ਸਿਰਫ ਇੰਨੀ ਕੁ ਗੱਲ ਪੁਰਾਤਨ ਜਿਹੜੇ ਕੋਈ ਲਿਖਤਾਂ ਨੇ ਉਹਨਾਂ ਵਿੱਚੋਂ ਇਹ ਕਿਹਾ ਕਿ ਹਾਂ, ਸਮੇਂ-ਸਮੇਂ ਮੁਤਾਬਕ ਜੇ ਆਪਾਂ ਵੇਖੀਏ, ਕੇਸਾਂ ਦੀ ਵੀ ਸਾਰੇ ਧਰਮਾਂ ਦੇ ਵਿੱਚ ਮਹਾਨਤਾ ਰਹੀ ਹੈ। ਕਿਰਪਾਨ, ਤੇਗ ਸ੍ਰੀ ਸਾਹਿਬ, ਇਹ ਵੀ ਗੁਰੂ ਕਾਲ ਤੋਂ ਪਹਿਲਾਂ ਇਸ ਸੰਸਾਰ ਤੇ ਇਸ ਧਰਤੀ ਤੇ ਮੌਜੂਦ ਸੀ। ਸਤਿਗੁਰੂ ਸੱਚੇ ਪਾਤਸ਼ਾਹ ਨੇ ਇਹ ਕਕਾਰ ਜਿਹੜੇ ਨੇ, ਇਹਨਾਂ ਕਕਾਰਾਂ ਦੀ ਸਾਨੂੰ ਪਰਪੱਕਤਾ ਬਖਸ਼ੀ ਹੈ। ਤੇ ਜਿਹੜੇ ਉਹ ਰਾਮਚੰਦਰ ਵੱਲੋਂ ਹਨੂਮਾਨ ਨੂੰ ਕਛਹਿਰੇ ਦਿੱਤੇ ਜਾਣ ਦੀ ਗੱਲ ਹੈ, ਉਹ ਗੱਲ ਕੀ ਗੁਰਬਾਣੀ ਵਿੱਚ ਨਹੀਂ ਆਉਂਦੀ? ਦਾਧੀ ਲੈ ਲੰਕਾ ਗੜ੍ਹ ਉਪਾੜੀ ਲੈ ਰਾਵਣ ਬਣ, ਸਲ ਬਿਸਲ ਆਣ ਤੋਖੀ ਲੈ ਹਰੀ, ਕਰਮ ਕਰ ਕਛੌਟੀ ਮਫੀਟਸਰੀ। ਇੰਨੀ ਗੱਲ ਤਾਂ ਲਿਖੀ ਹੋਈ ਹੈ ਗੁਰਬਾਣੀ ਪਾਠ ਦਰਪਣ ਦੇ ਵਿੱਚ ਕਿ ਸਭ ਤੋਂ ਅਮੋਲਕ ਤੇ ਸਭ ਨਾਲੋਂ ਚੰਗੀ ਵਸਤੂ ਜਾਣ ਕੇ ਕਛਹਿਰਾ ਦਿੱਤਾ, ਪਰ ਇਹ ਕਿੱਥੇ ਲਿਖਿਆ ਕਿ ਹਨੂਮਾਨ ਕੋਲੋਂ ਉਹ ਕਛਹਿਰਾ ਜਿਹੜਾ ਸੀ ਖਾਲਸਾ ਪੰਥ ਨੂੰ ਮਿਲਿਆ? ਇਹ ਤੂੰ ਤੇ ਤੇਰੇ ਲਾਣੇ ਨੇ ਜਿਹੜੀ ਝੂਠੀ ਗੱਲ ਬਣਾਈ ਹੈ, ਇਸ ਗੱਲ ਦਾ ਜਵਾਬ ਦੇ ਵੀ ਇਹ ਕਿੱਥੋਂ ਲਿਖਿਆ ਤੂੰ, ਕਿੱਥੋਂ ਪੜ੍ਹਿਆ ਤੇ ਕਿਸ ਨੇ ਕਿਹਾ? ਐਵੇਂ ਜਾਣ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਫਿਰਦੇ ਹੋ, ਝੂਠ ਦਾ ਪ੍ਰਚਾਰ ਕਰਦੇ ਫਿਰਦੇ ਹੋ ਤੇ ਸੱਚ ਸੱਚ ਦਾ ਰੌਲਾ ਪਾਉਂਦੇ ਰਹਿੰਦੇ ਹੋ ਜੀ ਅਸੀਂ ਸੱਚ ਦੇ ਪ੍ਰਚਾਰਕ ਹਾਂ। ਬਣਾ ਕੇ ਰੋਣਾ ਜਿਹਾ ਮੂੰਹ ਤੇ ਗੱਲਾਂ ਕਰੀ ਜਾਣੀਆਂ, ਇਹ ਤਰ੍ਹਾਂ ਪ੍ਰਚਾਰ ਨਹੀਂ ਹੁੰਦਾ ਹੁੰਦਾ। ਪਹਿਲਾਂ ਗੱਲਾਂ ਨੂੰ ਸਿੱਧ ਕਰੋ, ਸਾਹਮਣੇ ਆਓ ਤੇ ਫੇਰ ਤੁਹਾਨੂੰ ਪਤਾ ਚੱਲੇਗਾ ਅਸਲੀਅਤ ਕੀ ਹੈ। ਅਗਲੀ ਗੱਲ ਜਿਹੜੀ ਤੂੰ ਗੁਰਬਾਣੀ ਨੂੰ ਸਮਝਣ ਦੀ ਕਹੀ ਹੈ, ਮੈਂ ਪਹਿਲਾਂ ਵੀ ਕਿਹਾ ਕਿ ਕੌਮ ਦੇ ਮਹਾਨ ਗੁਰਮੁਖਾਂ ਪਿਆਰਿਆਂ ਨੇ ਗੁਰਬਾਣੀ ਨੂੰ ਕੇਵਲ ਸਮਝਿਆ ਹੀ ਨਹੀਂ, ਬਲਕਿ ਗੁਰਬਾਣੀ ਨੂੰ ਆਪਣੇ ਜੀਵਨ ਵਿੱਚ ਉਹਨਾਂ ਨੇ ਵਸਾਇਆ ਵੀ ਹੈ, ਆਪਣੇ ਹਿਰਦੇ ਵਿੱਚ ਵਸਾਇਆ ਹੈ। ਤੇ ਸਮਝ ਕੇ ਗੁਰੂ ਕੀ ਬਾਣੀ ਨੂੰ ਆਪਣੇ ਜੀਵਨ ਨੂੰ ਗੁਰਬਾਣੀ ਦੇ ਆਸ਼ੇ ਮੁਤਾਬਕ ਉਹਨਾਂ ਗੁਰਮੁਖਾਂ ਪਿਆਰਿਆਂ ਢਾਲਿਆ ਹੈ। ਕੇਵਲ ਉਹ ਕਿਤਾਬੀ ਵਿਦਵਾਨ ਨਹੀਂ ਬਣੇ, ਬਲਕਿ ਗੁਰਬਾਣੀ ਗੁਰਮਤਿ ਮੁਤਾਬਕ ਅਮਲੀ ਜੀਵਨ ਉਹਨਾਂ ਗੁਰਮੁਖਾਂ ਪਿਆਰਿਆਂ ਨੇ ਬਿਤਾਇਆ, ਜਿਨ੍ਹਾਂ ਨੂੰ ਅੱਜ ਤੁਸੀਂ ਭੰਡਦੇ ਫਿਰਦੇ ਹੋ। ਦਮਦਮੀ ਟਕਸਾਲ ਦੀ ਸਿਰਜਣਾ ਹੀ ਕਲਗੀਧਰ ਪਾਤਸ਼ਾਹ ਨੇ ਗੁਰਬਾਣੀ ਨੂੰ ਸਮਝਣ ਤੇ ਸਮਝਾਉਣ ਵਾਸਤੇ ਕੀਤੀ ਔਰ ਇਹ ਆਪਣੀ ਜ਼ਿੰਮੇਵਾਰੀ ਦਮਦਮੀ ਟਕਸਾਲ ਬਾਖੂਬੀ ਨਿਭਾਉਂਦੀ ਆ ਰਹੀ ਹੈ। ਤੁਹਾਡੇ ਵਰਗਿਆਂ ਕੋਲੋਂ ਸਰਟੀਫਿਕੇਟ ਲੈਣ ਦੀ ਕਿਸੇ ਨੂੰ ਲੋੜ ਨਹੀਂ। ਫੇਰ ਤੂੰ ਦੁੱਖ ਭੰਜਨੀ ਬੇਰੀ ਸਾਹਿਬ ਉੱਪਰ ਸ਼ੰਕਾ ਪਿਆ ਕਰਦਾ, ਕਿੰਤੂ ਕਰਦਾ ਕਿ ਦੁੱਖ ਭੰਜਨੀ ਬੇਰੀ ਬਣਾ ਲਈ, ਬਣਾ ਨਹੀਂ ਲਈ, ਬਲਕਿ ਇਹ ਪੁਰਾਤਨ ਕਾਲ ਤੋਂ ਮੌਜੂਦ ਹੈ। ਔਰ ਜਿਹੜਾ ਇੱਥੋਂ ਦਾ ਇਤਿਹਾਸ ਹੈ, ਤੁਸੀਂ ਭਾਵੇਂ ਜਿੰਨਾ ਮਰਜ਼ੀ ਟਿੱਲ ਲਾ ਲਓ, ਜ਼ੋਰ ਲਾ ਲਓ, ਇਸ ਮਹਾਨ ਅਸਥਾਨ ਦਾ ਇਤਿਹਾਸ ਕਦੇ ਵਾਸਤੇ ਝੁਠਲਾਇਆ ਨਹੀਂ ਜਾ ਸਕਦਾ। ਅਸਲ ਵਿੱਚ ਤੁਹਾਡਾ ਲੋਕਾਂ ਦਾ ਮਕਸਦ ਹੀ ਇਹੀ ਹੈ, ਨਿਸ਼ਾਨਾ ਹੀ ਇਹੀ ਹੈ ਤੁਹਾਡਾ ਕਿ ਸ਼ਰਧਾ ਭਾਵਨਾ ਨੂੰ ਔਰ ਗੁਰ ਅਸਥਾਨਾਂ ਦੇ ਨਾਲ ਸਿੱਖਾਂ ਦੇ ਮਨ ਦੇ ਜੁੜੇ ਹੋਏ ਲਗਾਅ ਨੂੰ ਖਤਮ ਕੀਤਾ ਜਾਵੇ, ਦੂਰ ਕੀਤਾ ਜਾਵੇ, ਤਾਂ ਤੁਸੀਂ ਇਹੋ ਜਿਹੀਆਂ ਗੱਲਾਂ ਪਏ ਕਰਦੇ ਹੋ। ਅਗਲੀਆਂ ਗੱਲ ਤੂੰ ਸੰਗਰਾਂਦ ਮੱਸਿਆ ਪੂਰਨਮਾਸ਼ੀ ਦੀ ਕੀਤੀ। ਤੁਹਾਨੂੰ ਪਤਾ ਹੈ ਕਿ ਨਹੀਂ ਕਿ ਇਹ ਜੋੜ ਮੇਲੇ ਕਦੋਂ ਤੋਂ ਆਰੰਭ ਹੋਏ ਤੇ ਕਿਸ ਨੇ ਆਰੰਭ ਕੀਤੇ? ਜੇ ਪਤਾ ਹੀ ਨਹੀਂ ਤੇ ਫੇਰ ਤੁਹਾਨੂੰ ਇਹਨਾਂ ਦੇ ਬਾਰੇ ਬੋਲਣ ਦਾ ਹੱਕ ਹੀ ਕੋਈ ਨਹੀਂ। ਕਿਉਂ ਬੋਲਦੇ ਹੋ ਜਦੋਂ ਜਾਣਕਾਰੀ ਹੀ ਕੋਈ ਨਹੀਂ ਤਾਂ? ਤੇ ਜੇ ਜਾਣਕਾਰੀ ਹੈ ਤਾਂ ਫੇਰ ਇਹਦੇ ਵਿੱਚ ਸਪਸ਼ਟ ਹੈ ਕਿ ਤੁਹਾਡਾ ਦਿਲ ਬੇਈਮਾਨ ਹੈ, ਜਾਣਬੁੱਝ ਕੇ ਤੁਸੀਂ ਝੂਠਾ ਪ੍ਰਚਾਰ ਕਰਦੇ ਹੋ।
ਬ੍ਰਾਹਮਣਵਾਦ ਦਾ ਜਿਹੜਾ ਪੁਰਾਣਾ ਸਿਸਟਮ ਚੱਲਿਆ ਆਉਂਦਾ ਸੀ, ਇਹਨਾਂ ਦਿਨਾਂ ਦੇ ਉੱਪਰ ਲੋਕ ਉਹਨਾਂ ਬ੍ਰਾਹਮਣਾਂ ਪੁਜਾਰੀਆਂ ਕੋਲ ਇਕੱਠੇ ਹੁੰਦੇ ਸੀ ਤੇ ਕੋਈ ਗ੍ਰਹਿਆਂ, ਥਿੱਤਾਂ, ਵਾਰਾਂ ਦੀਆਂ ਕਥਾਵਾਂ ਮਨ ਘੜਤ ਜਿਹੀਆਂ ਬਣਾ ਕੇ ਬ੍ਰਾਹਮਣ ਲੋਕ ਸੁਣਾਉਂਦੇ ਹੁੰਦੇ ਸੀ ਲੋਕਾਂ ਨੂੰ। ਲੋਕ ਭਰਮ ਭੁਲੇਖਿਆਂ ਵਿੱਚ ਪੈਂਦੇ ਸਨ। ਬ੍ਰਾਹਮਣਵਾਦ ਦੇ ਚੱਲੇ ਆ ਰਹੇ ਇਸ ਸਿਸਟਮ ਦੇ ਖਿਲਾਫ ਇਸ ਦੇ ਪੈਰਲਲ ਸਿਸਟਮ ਸਤਿਗੁਰੂ ਸੱਚੇ ਪਾਤਸ਼ਾਹ ਨੇ ਖੜ੍ਹਾ ਕੀਤਾ ਸੀ। ਸੰਗਰਾਂਦ ਦੇ ਜੋੜ ਮੇਲੇ ਸਤਿਗੁਰੂ ਅਮਰਦਾਸ ਸਾਹਿਬ ਨੇ ਗੋਇੰਦਵਾਲ ਸਾਹਿਬ ਤੋਂ ਆਰੰਭ ਕੀਤੇ। ਮੱਸਿਆ ਦੇ ਜੋੜ ਮੇਲੇ ਧੰਨ ਸਤਿਗੁਰੂ ਅਰਜਨ ਦੇਵ ਸਾਹਿਬ ਜੀ ਨੇ ਤਰਨਤਾਰਨ ਸਾਹਿਬ ਤੋਂ ਆਰੰਭ ਕੀਤੇ। ਮਕਸਦ ਕੀ? ਕਿ ਲੋਕ ਉਹਨਾਂ ਪੰਡਤਾਂ ਕੋਲ, ਉਹਨਾਂ ਪੁਜਾਰੀਆਂ ਕੋਲ ਜਾ ਕੇ ਝੂਠੀਆਂ ਮਨ ਘੜਤ ਕਹਾਣੀਆਂ ਸੁਣਨ ਦੀ ਬਜਾਏ ਸਤ ਸੰਗਤ ਦੇ ਨਾਲ ਜੁੜਨ, ਸਿਮਰਨ ਕਰਨ, ਬੰਦਗੀ ਕਰਨ, ਸੇਵਾ ਸਿਮਰਨ ਨਾਲ ਜੁੜਨ, ਸੱਚ ਦੇ ਮਾਰਗ ਨੂੰ ਅਪਣਾਉਣ। ਇਉਂ ਪੁਰਾਣੇ ਬ੍ਰਾਹਮਣਵਾਦੀ ਸਿਸਟਮ ਨੂੰ ਫੇਲ ਕਰਦਿਆਂ ਸਤਿਗੁਰਾਂ ਨੇ ਇਹ ਸਮਾਨੰਤਰ ਸਿਸਟਮ ਚਲਾਇਆ ਸੀ। ਤੇ ਜਦੋਂ ਤੁਸੀਂ ਇਹਨਾਂ ਦਿਨਾਂ ਦਾ ਵਿਰੋਧ ਕਰਦੇ ਹੋ ਜੋੜ ਮੇਲੇ ਲਗਾਏ ਜਾਣ ਦਾ, ਤਾਂ ਕੀ ਇਹਦੇ ਪਿੱਛੇ ਤੁਹਾਡਾ ਲੁਕਵਾਂ ਮਕਸਦ ਇਹ ਤਾਂ ਨਹੀਂ ਕਿ ਫੇਰ ਜਿਹੜੇ ਆਮ ਲੋਕ ਨੇ ਉਹ ਇਹਨਾਂ ਦਿਨਾਂ ਤੇ ਗੁਰੂ ਘਰਾਂ ਵਿੱਚ ਨਾ ਜਾਣ ਤੇ ਉਹ ਬ੍ਰਾਹਮਣਾਂ ਪੰਡਤਾਂ ਕੋਲ ਜਾਣ ਵਾਸਤੇ ਵਿਹਲੇ ਰਹਿਣ? ਸ਼ਾਇਦ ਇਹੋ ਤੁਹਾਡਾ ਲੁਕਵਾਂ ਏਜੰਡਾ ਹੈ, ਜਿਸ ਕਰਕੇ ਤੁਸੀਂ ਇਹੋ ਜਿਹੀਆਂ ਗੱਲਾਂ ਪਏ ਕਰਦੇ ਹੋ। ਫਿਰ ਉਸ ਤੋਂ ਅਗਲੀ ਗੱਲ ਤੂੰ ਕੁਰਬਾਨੀਆਂ ਦੀ ਕਰਦਾ ਹੈ, ਤੇ ਉਹਨਾਂ ਕੁਰਬਾਨੀਆਂ ਦੇ ਪੱਖ ਵਿੱਚ ਤੂੰ ਇਹ ਕਿਹਾ ਹੈ ਕਿ ਇਹ ਆਪਣੇ ਦਮਦਮੀ ਟਕਸਾਲ ਤੇ ਹੋਰ ਜਥੇਬੰਦੀਆਂ ਵੱਲੋਂ ਕਿ ਇਹ ਕੁਰਬਾਨੀਆਂ ਦਾ ਝੂਠਾ ਦਾਅਵਾ ਪਏ ਕਰਦੇ ਨੇ ਤੇ ਕੁਰਬਾਨੀਆਂ ਜੀ ਬੇਅੰਤ ਸਿੰਘ, ਸਤਵੰਤ ਸਿੰਘ, ਕੇਹਰ ਸਿੰਘ ਨੇ ਕੀਤੀਆਂ, ਹਰਜਿੰਦਰ ਸਿੰਘ ਜਿੰਦਾ, ਸੁਖਦੇਵ ਸਿੰਘ ਸੁੱਖਾ ਨੇ ਕੀਤੀਆਂ, ਭਾਈ ਫੌਜਾ ਸਿੰਘ ਨੇ ਕੀਤੀਆਂ। ਹੁਣ ਤੂੰ ਸਭ ਤੋਂ ਪਹਿਲਾਂ ਇਹ ਗੱਲ ਦੱਸ, ਇਹ ਜਿਹੜੇ ਛੇ ਸ਼ਹੀਦਾਂ ਦੇ ਤੂੰ ਨਾਮ ਲਏ ਨੇ, ਇਹ ਕਿਹੜੀ ਵਿਚਾਰਧਾਰਾ ਨੂੰ ਪ੍ਰਣਾਏ ਹੋਏ ਸੀ? ਮੈਂ ਸਪਸ਼ਟ ਤੌਰ ਤੇ ਤੈਨੂੰ ਦੱਸਦਾ ਕਿ ਇਹ ਸਾਰੇ ਦੇ ਸਾਰੇ ਸ਼ਹੀਦ ਉਸ ਪੁਰਾਤਨ ਵਿਚਾਰਧਾਰਾ ਨੂੰ ਪ੍ਰਣਾਏ ਹੋਏ ਸਨ ਜਿਨ੍ਹਾਂ ਦਾ ਅੱਜ ਤੁਸੀਂ ਵਿਰੋਧ ਕਰਦੇ ਹੋ, ਤੇ ਜਿਸ ਕਾਮਰੇਡੀ ਵਿਚਾਰਧਾਰਾ ਦਾ ਤੁਸੀਂ ਪ੍ਰਚਾਰ ਕਰਦੇ ਹੋ, ਉਸ ਵਿਚਾਰਧਾਰਾ ਦੇ ਇਹ ਸਖਤ ਵਿਰੋਧੀ ਸੀ। ਤੇ ਦੂਸਰਾ, ਤੂੰ ਸ਼ਾਇਦ ਇਹ ਸਮਝਿਆ ਕਿ ਭਾਈ ਸਤਵੰਤ ਸਿੰਘ, ਬੇਅੰਤ ਸਿੰਘ, ਕੇਹਰ ਸਿੰਘ ਹੋਰੀਂ, ਭਾਈ ਜਿੰਦੇ ਹੋਰੀਂ, ਭਾਈ ਸੁੱਖੇ ਹੋਰੀਂ ਟਕਸਾਲ ਦੇ ਵਿੱਚ ਨਹੀਂ ਰਹੇ ਤੇ ਮੈਂ ਇਹਨਾਂ ਦਾ ਨਾਮ ਦੱਸ ਕੇ ਇਹ ਲੋਕਾਂ ਨੂੰ ਇਹ ਭਰਮਾ ਲਵਾਂਗਾ ਕਿ ਇਹਨਾਂ ਦਾ ਟਕਸਾਲ ਨਾਲ ਸੰਬੰਧ ਕੋਈ ਨਹੀਂ। ਜਦੋਂ ਤੈਨੂੰ ਪਤਾ ਹੀ ਕੱਖ ਨਹੀਂ ਤੇ ਕਿਉਂ ਐਵੇਂ ਬੇਥਵੀਆਂ ਜਿਹੀਆਂ ਮਾਰੀ ਜਾਂਦਾ ਹੈ? ਕੋਈ ਪਤਾ ਹੈ ਤੈਨੂੰ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ ਦਾ ਪਿਛੋਕੜ ਕੀ ਹੈ? ਕਿਵੇਂ ਉਹ ਕੌਮੀ ਸੰਘਰਸ਼ ਵਿੱਚ ਆਏ, ਕੀ ਕੀ ਉਹਨਾਂ ਸੇਵਾਵਾਂ ਕੀਤੀਆਂ ਤੇ ਉਹਨਾਂ ਦੇ ਦਮਦਮੀ ਟਕਸਾਲ ਨਾਲ ਕੈਸੇ ਸੰਬੰਧ ਰਹੇ? ਜਦੋਂ ਤੂੰ ਇਸ ਗੱਲ ਤੋਂ ਹੈ ਹੀ ਅਣਜਾਣ ਹੈ ਤਾਂ ਕਿਉਂ ਬੋਲਦਾ ਪਿਆ ਹੈ? ਤੇ ਜੇ ਤੂੰ ਜਾਣਦਾ ਤਾਂ ਫੇਰ ਗੱਲ ਉਹੀ ਕਿ ਤੂੰ ਬੇਈਮਾਨ ਹੈ, ਜਾਣ ਬੁੱਝ ਕੇ ਗੱਲਾਂ ਨੂੰ ਪਿਆ ਘੁਮਾਉਂਦਾ ਤੂੰ। ਭਾਈ ਹਰਜਿੰਦਰ ਸਿੰਘ ਹੋਰਾਂ ਦਾ ਦਮਦਮੀ ਟਕਸਾਲ ਨਾਲ ਗਹਿਰਾ ਸੰਬੰਧ ਰਿਹਾ ਹੈ। ਪੜ੍ਹ ਲੈ ਜੇਲ੍ਹ ਚਿੱਠੀਆਂ ਭਾਈ ਹਰਜਿੰਦਰ ਸਿੰਘ ਜਿੰਦਾ ਹੋਰਾਂ ਦੀਆਂ, ਜਿਨ੍ਹਾਂ ਚਿੱਠੀਆਂ ਵਿੱਚ ਤੈਨੂੰ ਦਮਦਮੀ ਟਕਸਾਲ ਦਾ ਜ਼ਿਕਰ ਵਾਰ-ਵਾਰ ਮਿਲੇਗਾ। ਮਹਾਂਪੁਰਖ ਸੰਤ ਬਾਬਾ ਠਾਕੁਰ ਸਿੰਘ ਜੀ ਦਾ ਸਤਿਕਾਰ ਉਹਨਾਂ ਦੀਆਂ ਲਿਖਤਾਂ ਵਿੱਚੋਂ ਸਪਸ਼ਟ ਝਲਕਦਾ ਨਜ਼ਰੀਂ ਪਵੇਗਾ। ਉਹ ਭਰਾਈ ਉਹ ਟਕਸਾਲੀ ਯੋਧੇ ਸੀ। ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਦੀ ਗੱਲ ਕੀਤੀ, ਤੈਨੂੰ ਪਤਾ ਉਹ ਕੁਰਬਾਨੀ ਲਈ ਤਿਆਰ ਕਿਵੇਂ ਹੋਏ ਸੀ, ਕਿਵੇਂ ਉਹਨਾਂ ਗੁਰਮੁਖਾਂ ਕੁਰਬਾਨੀ ਕੀਤੀ? ਉਹਨਾਂ ਦੇ ਪਰਿਵਾਰ ਆਰੰਭ ਤੋਂ ਦਮਦਮੀ ਟਕਸਾਲ ਨਾਲ ਜੁੜੇ, ਹੁਣ ਵੀ ਜੁੜੇ ਹੋਏ ਨੇ। ਪੁੱਛ ਲੈ ਭਾਈ ਬੇਅੰਤ ਸਿੰਘ ਦੇ ਭੁਝੰਗੀਆਂ ਨੂੰ ਜਾ ਕੇ, ਪੁੱਛ ਲੈ ਭਾਈ ਸਤਵੰਤ ਸਿੰਘ ਦੇ ਆਪਣੇ ਪਰਿਵਾਰ ਨੂੰ।
ਕਿ ਉਹਨਾਂ ਦੇ ਸ਼ਹੀਦ ਹੋ ਜਾਣ ਤੋਂ ਬਾਅਦ, ਉਹਨਾਂ ਦੇ ਮਹਾਨ ਕੁਰਬਾਨੀ ਕਰਨ ਤੋਂ ਬਾਅਦ ਉਹਨਾਂ ਦੇ ਪਰਿਵਾਰਾਂ ਦੀ ਸੰਭਾਲ ਕਿਸ ਨੇ ਕੀਤੀ? ਕਿਸ ਨੇ ਮੁਕੱਦਮੇ ਲੜੇ ਭਾਈ ਸਤਵੰਤ ਸਿੰਘ ਕੇਹਰ ਸਿੰਘ ਹੋਰਾਂ ਦੇ? ਕਿਸ ਨੇ ਸੰਭਾਲ ਕੀਤੀ ਭਾਈ ਬੇਅੰਤ ਸਿੰਘ ਸਤਵੰਤ ਸਿੰਘ ਹੋਰਾਂ ਦੇ ਪਰਿਵਾਰਾਂ ਦੀ? ਆਈ ਉਹ ਸਾਰੇ ਟਕਸਾਲੀ ਯੋਧੇ ਸੀ ਜਿਨ੍ਹਾਂ ਨੂੰ ਤੂੰ ਟਕਸਾਲ ਨਾਲੋਂ ਵੱਖ ਕਰਨ ਦਾ ਕੋਝਾ ਯਤਨ ਕਰਦਾ ਪਿਆ ਤੇ ਉਹਨਾਂ ਦਾ ਤੂੰ ਕੇਵਲ ਤੇ ਕੇਵਲ ਚੀਚੀ ਨੂੰ ਲਹੂ ਲਾ ਕੇ ਸ਼ਹੀਦ ਬਣਨ ਦੀ ਕੋਸ਼ਿਸ਼ ਪਿਆ ਕਰਦਾ ਹੈ ਤੇ ਤੁਸੀਂ ਲੋਕ ਉਹਨਾਂ ਸ਼ਹੀਦਾਂ ਦੇ ਵਾਰਸ ਹੋਣ ਦਾ ਝੂਠਾ ਦਾਅਵਾ ਪਏ ਕਰਦੇ ਹੋ, ਵਾਰਸ ਬਣਨਾ ਚਾਹੁੰਦੇ ਹੋ। ਇਹ ਚਾਲਾਂ ਤੁਹਾਡੀਆਂ ਕਦਾਚਿਤ ਵੀ ਸਫਲ ਨਹੀਂ ਹੋਣੀਆਂ। ਦਮਦਮੀ ਟਕਸਾਲ ਨਾਲ ਭਾਈ ਸਾਹਿਬ ਭਾਈ ਫੌਜਾ ਸਿੰਘ ਜੀ ਅਖੰਡ ਕੀਰਤਨੀ ਜਥੇ ਦੇ ਮੁਖੀ ਸੀ ਤੇ ਤੈਨੂੰ ਪਤਾ ਉਹਨਾਂ ਦੀ ਸ਼ਹਾਦਤ ਕਿਵੇਂ ਹੋਈ? ਉਹ ਕਿੱਥੇ ਸਨ ਵਿਸਾਖੀ ਵਾਲੇ ਦਿਹਾੜੇ 1978 ਦਿਨ? ਕਿਵੇਂ ਉਹ ਸੰਤਾਂ ਦੇ ਕੋਲ ਆਏ ਤੇ ਕਿਵੇਂ ਸੰਤਾਂ ਨੇ ਉਹਨਾਂ ਨੂੰ ਸਾਰੇ ਸਿੰਘਾਂ ਨੂੰ ਤੋਰਿਆ ਸੀ? ਜਦੋਂ ਤੈਨੂੰ ਇਹਨਾਂ ਗੱਲਾਂ ਦਾ ਪਤਾ ਹੀ ਨਹੀਂ ਤੇ ਫੇਰ ਤੂੰ ਭਾਈ ਕਿਹੜੀਆਂ ਗੱਲਾਂ ਪਿਆ ਮਾਰਦਾ? ਭਾਈ ਫੌਜਾ ਸਿੰਘ ਜੀ ਵੀ ਗੁਰਮਤਿ ਵਿਚਾਰਧਾਰਾ ਦੇ ਪੱਕੇ ਧਾਰਨੀ ਸੀ। ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ ਆਪਣੇ ਜੀਵਨ ਕੁਰਬਾਨ ਕੀਤੇ, ਉਹ ਤੁਹਾਡੇ ਵਰਗੀ ਕਾਮਰੇਡੀ ਸੋਚ ਦੇ ਨੇੜੇ ਤੇੜੇ ਵੀ ਨਹੀਂ ਸੀ ਜਾਂਦੇ। ਪੂਰਨ ਸ਼ਰਧਾਵਾਨ ਸਨ, ਪੁਰਾਤਨ ਮਰਿਆਦਾ ਦੇ ਧਾਰਨੀ ਸਨ ਉਹ ਗੁਰਮੁਖ ਪਿਆਰੇ, ਜਿਨ੍ਹਾਂ ਨੂੰ ਤੂੰ ਨਾਮ ਲੈ ਕੇ ਦਮਦਮੀ ਟਕਸਾਲ ਨਾਲੋਂ ਜਾਂ ਪੁਰਾਤਨ ਵਿਚਾਰਧਾਰਾ ਨਾਲੋਂ ਵੱਖ ਕਰਨ ਦਾ ਯਤਨ ਪਿਆ ਕਰਦਾ ਹੈ। ਫੇਰ ਤੂੰ ਕਹਿੰਦਾ ਕਿ ਖਾਲਸਾ ਕਿਵੇਂ ਹੋ ਗਿਆ ਜੀ, ਅਖੇ ਜੀ ਕਿਰਪਾਨ ਕਿਸੇ ਕੋਲੋਂ ਆ ਗਈ, ਕਛਹਿਰਾ ਕਿਸੇ ਕੋਲੋਂ ਆ ਗਿਆ। ਉਹ ਭਾਈ ਜਦੋਂ ਇਹ ਚੀਜ਼ਾਂ ਸਾਰੀਆਂ ਮੌਜੂਦ ਸਨ ਪਹਿਲਾਂ, ਤਾਂ ਕਿਸੇ ਕੋਲੋਂ ਆਉਣ ਜਾਂ ਨਾ ਆਉਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਇਹਨਾਂ ਕਕਾਰਾਂ ਦੀ ਪਰਪੱਕਤਾ ਬਖਸ਼ਿਸ਼ ਕੀਤੀ ਹੈ। ਅੱਛਾ, ਜੇ ਇਹ ਚੀਜ਼ਾਂ ਤੈਨੂੰ ਬਾਹਮਣਵਾਦੀ ਲੱਗਦੀਆਂ ਨੇ, ਕੋਈ ਕੇਸ, ਕਛਹਿਰਾ, ਕੜਾ, ਕਿਰਪਾਨ, ਜੇ ਇਸੇ ਤਰ੍ਹਾਂ ਫਿਰ ਤੀਰ ਕਮਾਨ ਤਾਂ ਰਾਮਚੰਦਰ ਜੀ ਵੀ ਵਰਤਦੇ ਰਹੇ ਨੇ ਤੇ ਤੀਰ ਕਮਾਨ ਦਸਵੇਂ ਪਾਤਸ਼ਾਹ ਨੇ ਵਰਤਿਆ ਹੈ, ਤੇ ਤੁਹਾਡਾ ਲਾਣਾ ਇਹ ਕਹੂਗਾ ਕਿ ਦਸਵੇਂ ਪਾਤਸ਼ਾਹ ਨੇ ਤੀਰ ਕਮਾਨ ਜਿਹੜਾ ਹੈ ਉਹ ਰਾਮਚੰਦਰ ਹੋਰਾਂ ਦੇ ਕੋਲੋਂ ਲਿਆ ਹੈ। ਜੇ ਤੁਸੀਂ ਇੰਨੇ ਜ਼ਿਆਦਾ ਆਪਣੇ ਆਪ ਨੂੰ ਪੱਕੇ ਸਿੱਖ ਕਹਾਉਂਦੇ ਹੋ ਕਿ ਬ੍ਰਾਹਮਣਵਾਦ ਤੋਂ ਦੂਰ ਆ, ਪਾਣੀ ਪੀਣਾ ਬੰਦ ਕਰ ਦੇ ਅੱਜ ਤੋਂ, ਕਿਉਂਕਿ ਜਿਹੜਾ ਪਾਣੀ ਹੈ ਨਾ, ਇਹ ਜਲ ਦੇਵਤਾ ਬ੍ਰਾਹਮਣਾਂ ਦਾ ਮੰਨਿਆ ਜਾਂਦਾ ਹੈ। ਪਾਣੀ ਪੀਣਾ ਬੰਦ ਕਰ ਦੇ। ਅੰਨ ਨੂੰ ਵੀ ਦੇਵਤਾ ਮੰਨਦੇ ਨੇ ਬ੍ਰਾਹਮਣ, ਅੰਨ ਖਾਣਾ ਬੰਦ ਕਰ ਦੇ। ਕੋਈ ਇਹੋ ਜਿਹੀ ਜਗ੍ਹਾ ਲੱਭ ਧਰਤੀ ਤੇ ਜਿੱਥੇ ਸੂਰਜ ਚੰਦਰਮਾ ਦੀ ਰੋਸ਼ਨੀ ਨਾ ਪਹੁੰਚਦੀ ਹੋਵੇ, ਕਿਉਂਕਿ ਸੂਰਜ ਚੰਦਰਮਾ ਵੀ ਜਿਹੜੇ ਨੇ ਉਹ ਦੇਵਤੇ ਮੰਨੇ ਜਾਂਦੇ ਨੇ ਹਿੰਦੂਆਂ ਦੇ। ਭਾਈ ਕਿਹੜੀਆਂ ਕਿਹੜੀਆਂ ਗੱਲਾਂ ਤੁਹਾਨੂੰ ਸਮਝਾਈਏ ਕਿ ਤੁਹਾਡੀ ਸਮਝ ਵਿੱਚ ਕੁਝ ਪੈਂਦਾ ਹੀ ਨਹੀਂ, ਤੇ ਜਾਂ ਤੁਸੀਂ ਸਮਝਦੇ ਹੋਏ ਜਾਣਬੁੱਝ ਕੇ ਬੇਈਮਾਨ ਬਣਦੇ ਹੋ, ਕਿਉਂਕਿ ਕੌਮ ਵਿੱਚ ਭੰਬਲ ਭੂਸੇ ਪਾਉਣਾ ਹੀ ਤੁਹਾਡੀ ਜ਼ਿੰਮੇਵਾਰੀ ਹੈ, ਤੇ ਇਹੋ ਕੁਝ ਜਿਹੜਾ ਹੈ ਤੁਸੀਂ ਅੱਜ ਦੇ ਸਮੇਂ ਵਿੱਚ ਕਰ ਰਹੇ ਹੋ। ਫਿਰ ਇਸੇ ਪ੍ਰਕਾਰ ਤੂੰ ਵਿਚਾਰ ਤੇ ਹਥਿਆਰ ਦੀ ਗੱਲ ਕਰਦਾ ਹੈ। ਗੁਰੂ ਕਾ ਖਾਲਸਾ ਦੋਨਾਂ ਪੱਖਾਂ ਦਾ ਧਾਰਨੀ ਹੈ, ਸ਼ਸਤਰ ਤੇ ਸ਼ਾਸਤਰ, ਇਹ ਦੋਨੋਂ ਪੱਖ ਨੇ ਗੁਰੂ ਕੇ ਖਾਲਸੇ ਕੋਲ। ਗੁਰੂ ਕਾ ਖਾਲਸਾ ਵਿਚਾਰਵਾਨ ਵੀ ਹੈ, ਤੇ ਜਿੱਥੇ ਕਿਸੇ ਪ੍ਰਕਾਰ ਕੋਈ ਦੁਸ਼ਟ ਜਿਹੜਾ ਬਹੁਤੀ ਅੜੀ ਕਰੇ, ਕਿਸੇ ਵੀ ਪ੍ਰਕਾਰ ਜਿਹੜਾ ਹੈ ਉਹ ਨਾ ਮੰਨੇ ਔਰ ਕੌਮ ਨੂੰ ਨੁਕਸਾਨ ਪਹੁੰਚਾਉਣਾ ਜਾਰੀ ਰੱਖੇ, ਉੱਥੇ ਫਿਰ ਜੋ ਰਹਿਤਨਾਮੇ ਦੇ ਬਚਨ ਆਉਂਦੇ ਨੇ, ਗੁਰ ਕੀ ਨਿੰਦਾ ਸੁਨੇ ਨਾ ਕਾਨ, ਭੇਟਾ ਕਰੇ ਸੰਗ ਕਿਰਪਾਨ। ਇਹ ਦੋਨੋਂ ਪੱਖ ਗੁਰੂ ਕੇ ਖਾਲਸੇ ਦੇ ਜੋ ਮੌਜੂਦ ਨੇ। ਬਾਕੀ ਵਿਚਾਰ ਤੋਂ ਟਕਸਾਲੀ ਸਿੰਘ ਕਦੇ ਨਹੀਂ ਭੱਜਦੇ। ਵਿਚਾਰ ਕਰਨ ਵਾਸਤੇ ਤੁਹਾਨੂੰ ਲਲਕਾਰਦੇ ਨੇ, ਵੰਗਾਰਦੇ ਨੇ। ਜਿਹੜੀ ਗੱਲ ਤੋਂ ਤੂੰ ਵੀਡੀਓ ਬਣਾ ਕੇ ਪਾਈ ਹੈ ਨਾ ਪੰਥ ਪ੍ਰੀਤ ਵਾਲੀ ਤੋਂ, ਜਿਹਨੂੰ ਅਸੀਂ ਪੰਥ ਵਿਪਰੀਤ ਕਹਿੰਦੇ ਆ, ਪਹਿਲਾਂ ਇਸੇ ਨੇ ਹੀ ਆਪਣੇ ਵਿਚਾਰ ਵਾਸਤੇ ਸਿੰਘਾਂ ਨੂੰ ਲਲਕਾਰਿਆ ਸੀ। ਤੇ ਜੇ ਭਾਈ ਗੁਰਪ੍ਰੀਤ ਸਿੰਘ ਹੁਣੀ ਵਿਚਾਰ ਵਾਸਤੇ ਪਹੁੰਚ ਗਏ, ਫਿਰ ਬੈਠਾ ਕਿਉਂ ਨਹੀਂ? ਵਿਚਾਰ ਕਰਨ ਤੋਂ ਤਾਂ ਤੁਸੀਂ ਭੱਜਦੇ ਹੋ। ਤੇ ਲੈ ਹੁਣ ਈਸਟ ਲੰਡਨ ਤੋਂ ਗੁਰਮੁਖਾਂ ਪਿਆਰਿਆਂ ਨੇ, ਭਾਈ ਸਿਮਰਨਜੀਤ ਸਿੰਘ ਹੋਰਾਂ ਨੇ ਤੈਨੂੰ ਵਿਚਾਰ ਵਾਸਤੇ ਵੰਗਾਰਿਆ ਕਿ ਤੂੰ ਇੰਗਲੈਂਡ ਜਾ ਰਿਹਾ ਹੈ, ਭੱਜੀਂ ਨਾ, ਹੁਣ ਵਿਚਾਰ ਕਰ ਲਵੀਂ ਸਿੰਘਾਂ ਦੇ ਨਾਲ, ਫੇਰ ਤੈਨੂੰ ਸੱਚ ਝੂਠ ਦਾ ਪਤਾ ਲੱਗੇਗਾ। ਇਸ ਗੱਲ ਦੀ ਗਰੰਟੀ ਤੈਨੂੰ ਮੈਂ ਦਿੰਦਾ ਕਿ ਸਿੰਘ ਤੇਰੇ ਨਾਲ ਠਰਮੇ ਨਾਲ ਵਿਚਾਰ ਕਰਨਗੇ। ਤੇ ਕਰ ਲਵੀਂ ਵਿਚਾਰ, ਫੇਰ ਪਤਾ ਲੱਗੂ ਤੁਸੀਂ ਕਿੰਨੀ ਕੁ ਵਿਚਾਰ ਦੇ ਧਾਰਨੀ ਹੋ। ਸੋ ਇਹੋ ਜਿਹੀਆਂ ਗੱਲਾਂ ਬਾਤਾਂ ਕਰਕੇ ਕੌਮ ਵਿੱਚ ਭੰਬਲ ਭੂਸੇ ਪਾਉਣਾ ਬੰਦ ਕਰ ਦਿਓ ਤੇ ਅਜੇ ਵੀ ਵੇਲਾ ਸੰਭਲ ਜਾਓ, ਅਸਲੀ ਰਾਹ ਤੇ ਆ ਜਾਓ। ਆਪਣੇ ਆਪ ਨੂੰ ਪ੍ਰਚਾਰਕ ਕਹਾਉਂਦੇ ਹੋ, ਤੱਤ ਗੁਰਮਤਿ ਦਾ ਪ੍ਰਚਾਰ ਕਰੋ, ਸ਼ੰਕਾਵਾਦੀ ਗੱਲਾਂ ਦਾ ਨਹੀਂ। ਗੁਰਬਾਣੀ ਦਾ ਗਿਆਨ ਤੁਹਾਨੂੰ ਅਜੇ ਬਿਲਕੁਲ ਨਹੀਂ ਹੈਗਾ, ਥੋੜ੍ਹਾ ਬਹੁਤਾ ਵੀ ਨਹੀਂ ਜਿਸ ਦਾ ਤੁਸੀਂ ਦਾਅਵਾ ਪਏ ਕਰਦੇ ਹੋ। ਸਮਝੋ ਗੁਰਬਾਣੀ ਦੇ ਗਿਆਨ ਨੂੰ, ਤੇ ਜੇ ਨਹੀਂ ਸਮਝ ਹੈਗੀ ਤਾਂ ਫਿਰ ਕਿਸੇ ਪੁਰਾਤਨ ਜਥੇਬੰਦੀ ਵਿੱਚ, ਪੁਰਾਤਨ ਸੰਪਰਦਾ ਵਿੱਚ ਆਓ, ਤੁਹਾਨੂੰ ਗੁਰਬਾਣੀ ਦੇ ਗਿਆਨ ਦੀ ਥੋੜ੍ਹੀ ਬਹੁਤੀ ਸੋਝੀ ਪਵੇ ਤੇ ਤੁਸੀਂ ਕੁਝ ਸਹੀ ਗੱਲ ਕਰਨ ਦੇ ਕਾਬਿਲ ਹੋ ਸਕੋ। ਅੱਜ ਵਾਸਤੇ ਇੰਨਾ ਹੀ ਕਾਫੀ ਹੈ। ਅਗਾਂਹ ਜਿਵੇਂ ਸਤਿਗੁਰੂ ਨੂੰ ਭਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।